ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru। ਤੁਸੀਂ ਸਭ ਠੀਕ ਠਾਕ ਹੋਵੋਗੇ। ਆਪਣਾ ਜਿਵੇਂ ਸਿਆਣਿਆਂ ਦੀ ਕਹਾਵਤ ਆ ਨਾ, ਕਹਿੰਦੇ ਹੁੰਦੇ ਆ ਚੀਜ਼ ਬਣਾਉਣੀ ਔਖੀ ਆ ਤੇ ਢਾਉਣ ਵੇਰੀ ਤਾਂ ਜਦੋਂ ਮਰਜ਼ੀ ਢਾਹ ਸਕਦੇ ਆ ਆਪਾਂ, ਪਰ ਅੱਜ ਕੱਲ੍ਹ ਯੁੱਗ ਇਹੋ ਜਿਹਾ ਆ ਗਿਆ ਵੀ ਢਾਉਣੀ ਵੀ ਚੀਜ਼ ਨਾ ਤਕਨੀਕ ਨਾਲ ਪੈਂਦੀ ਆ। ਕਹਿਣ ਤੋਂ ਭਾਵ ਵੀ ਗੱਲ ਇਹ ਆ ਵੀ ਤਕਨੀਕ ਬਿਨਾਂ ਚੀਜ਼ ਢਾਈ ਵੀ ਨਹੀਂ ਜਾਂਦੀ, ਕਿਉਂ ਉੱਚੀਆਂ ਇਮਾਰਤਾਂ ਹੋ ਗਈਆਂ, ਕੋਈ ਭੱਠੇ ਵਾਲੇ ਕੰਮ ਹੋ ਗਏ ਵੱਡੇ ਵੱਡੇ, ਜਿਵੇਂ ਸੈਲਰਾਂ ਦੇ ਕੰਮ ਹੋ ਗਏ, ਉੱਚੇ ਕੰਮ ਹੋ ਗਏ ਤੇ ਉੱਚੀਆਂ ਇਮਾਰਤਾਂ ਗਾ। ਤੇ ਇੱਥੇ ਜਿਹੜਾ ਭੱਠਾ ਮਲੂਕਾ ਰੋਡ ਤੇ ਅੱਗੇ ਵੀ ਆਪਾਂ ਵੀਡੀਓ ਕਰੀ ਸੀ ਤੇ ਉਹ ਵੀਡੀਓ ਤੁਹਾਨੂੰ ਦਿਖਾਉਣੇ ਆ। ਉਹ ਚਿਮਨੀ ਢਾਉਣ ਵਾਲੇ ਬਾਈ ਆਏ ਹੋਏ ਆ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆਗੇ ਵੀ ਕੀ ਇਹਨਾਂ ਦਾ ਇਹਨਾਂ ਦਾ ਤਜਰਬਾ ਕਿੰਨਾ ਕਾ। ਤੇ ਬਾਕੀ ਆ ਤੁਹਾਨੂੰ ਜਿਹੜਾ ਭੱਠੇ ਦਾ ਆਪਾਂ ਦਿਖਾਵਾਂਗੇ, ਚਿਮਨੀ ਦਾ ਵੀ ਜਿਹੜਾ ਪਹਿਲਾਂ ਇਹਨਾਂ ਨੇ ਕਿਵੇਂ ਸ਼ੁਰੂਆਤ ਕਰੀ ਆ ਢਾਉਣ ਦੀ, ਤੇ ਉੱਤੇ ਆਪਾਂ ਨੰਬਰ ਵੀ ਚਲਾਵਾਂਗੇ ਵੀ ਜੇ ਕਿਸੇ ਬਾਈ ਨੇ ਕੋਈ ਭੱਠੇ ਦੀ ਚਿਮਨੀ ਸਟਾਉਣੀ ਹੋਵੇ ਤੇ ਆਪਾਂ ਉੱਤੇ ਕੰਟੈਕਟ ਨੰਬਰ ਦੇਵਾਂਗੇ।
ਗਈ ਉਹ ਬੁਰਜੀ ਗਈ। ਹੂੰ ਕੈਮਰਾ ਹੋ।
ਤੇ ਕੋਉਣੀ ਮੁਕਤਸਰ ਸਾਹਿਬ ਦੇ ਵਿੱਚ ਇਹਨਾਂ ਦਾ ਪਿੰਡ ਆ। ਤੇ ਦੋਸਤੋ ਗੱਲ ਇਹ ਆ ਵੀ ਬੰਦੇ ਤਜਰਬੇ ਵਾਲੇ ਆ, ਇਹਨਾਂ ਦੇ ਦੱਸਣ ਮੁਤਾਬਕ ਕਾਫੀ ਇਹਨਾਂ ਦਾ ਯਾਨੀ ਕਿ ਲੰਮਾ ਤਜਰਬਾ ਹੈਗਾ। ਤੇ ਆਹ ਤੁਹਾਨੂੰ ਆਪਾਂ ਸਾਰਾ ਜਿਹੜਾ ਚਿਮਨੀ ਡਿੱਗਦੀ ਤੇ ਕਿਸ ਤਰ੍ਹਾਂ ਇਹਨਾਂ ਨੇ ਆਪਦਾ ਥੱਲੇ ਤੋਂ ਸ਼ੁਰੂਆਤ ਕਰੀ ਆ, ਉਹ ਸਾਰੀ ਆਪਾਂ ਤੁਹਾਨੂੰ ਦਿਖਾਵਾਂਗੇ।
ਨਹੀਂ, ਸਮਾਨ ਸਾਂਭ ਉੱਥੇ ਚੱਕਦੇ
ਇਹਨੇ
ਤੇ ਬਣੇ ਰਹੋ ਵੀਡੀਓ ਨਾਲ ਤੇ ਉਹਦੇ ਨਾਲ ਗੱਲ ਵੀ ਕਰਵਾਵਾਂਗੇ ਬਾਈ ਨਾਲ ਤੁਹਾਡੀ,
ਜ਼ਿੰਮੇਵਾਰੀ ਵਾਲਾ ਕੰਮ ਆ।
ਉਹ ਆਮ ਬੰਦਾ ਤਾਂ ਇਹ ਕਰ ਹੀ ਨਹੀਂ ਸਕਦਾ ਕੰਮ।
ਤੇ ਬਣੇ ਰਹੋ ਵੀਡੀਓ ਦੇ ਨਾਲ।
ਬਾਰਾਂ ਕੁ ਵਜੇ ਉਹ ਤਾਂ ਉਰਲੇ ਪਾਸੇ ਤਾਂ ਕਰਤਾ ਇਹਨਾਂ ਨੇ ਚਾਨਣ ਜਿਹਾ।
ਹੂੰ।
ਆ ਗਏ, ਆ ਗਏ ਸਾਹਿਬ, ਆ ਗਏ। ਹਾਂ,
ਇਹ ਤਿੰਨ ਪੈਰ ਜੋ ਡਿੱਗ ਨਹੀਂ ਕੱਢੇ ਫੇਰ ਡਿੱਗੂ ਆਂਦੇ ਐ ਛੇਤੀ ਨੀ ਡਿੱਗਦੀ। ਆਰੇ ਹੁਣ ਡਰ ਦਾ ਹੀ ਰੱਖਦੇ ਆ ਵੀ ਕਦੋਂ ਵੀ ਡਿੱਗ ਸਕਦੀ ਹੈ।
ਇਹ ਕੰਮ ਯਾਰ ਬਹੁਤ ਇੱਕ ਹਿਸਾਬ ਨਾਲ ਦਲੇਰੀ ਵਾਲਾ ਹੀ ਆ ਕੰਮ, ਦਲੇਰੀ ਹੈ, ਦਲੇਰੀ ਵਾਲਾ ਹੀ ਆ।
ਜਾਇਜ਼ ਪੈਸੇ ਲਿਜਾਂਦੇ ਆ, ਹੈਂ ਮੌਤ ਦੇ ਮੂੰਹ 'ਚ ਖੇਡ ਕੇ ਪੈਸੇ ਲਿਜਾਣੇ ਆ।
ਜੈ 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 ਪੂਰੇ ਫੁੱਲ ਮੌਤ ਦੇ ਮੂੰਹ।
ਤਾਂ ਤਾਂ ਵਾਲਾ ਤਾਂ ਛੱਡ ਯਾਰ, ਇੰਨਾ ਵਜਣਾ ਉਹ ਤੋਂ ਮਾੜਾ ਜਿਹਾ ਕੌਲਾ ਜਿਹਾ ਉੱਤੇ ਡਿੱਗ ਪਿਆ ਬਸ, ਬੰਦੇ ਦਾ ਕੀ ਹੈ ਯਾਰ।
ਮੌਤ ਨਾਲ ਹੀ ਖੇਡਦੇ ਆ। ਹੈਂ? ਕੰਨ ਦਲੇਰ ਮਾਰੀ ਜਾਂਦੇ
ਹੈਂ?
ਗਈ ਉਹ ਬੁਰਜੀ ਗਈ।
ਹੂੰ
ਕੈਮਰਾ ਹੋ।
ਹਾਂ, ਇਹ ਕਹਿੰਦਾ ਇੰਨਾ ਹੀ ਡਿੱਗੂ ਮੈਂ
ਬਣ ਗਈ ਵੀਡੀਓ।
ਬਣ ਗਈ, ਬਣ ਗਈ ਵੀਡੀਓ ਬਣ ਗਈ, ਬਣ ਗਈ, ਬਣ ਗਈ।
ਜੋ ਮੈਂ ਮੈਂ ਆ ਜੂ ਸਾਰੀ ਮੈਂ ਤੁਰ ਜੂ।
ਇਧਰੋਂ ਬਣਾ ਲਈ ਸੀ।
ਜਿਵੇਂ ਖੁੱਲਾ ਕਹਿੰਦਾ ਇਹਨਾਂ ਦਾ ਮੈਂ ਢਾ ਦੂੰ, ਮੈਂ ਕਿਤੇ ਐ ਨਾ ਕੋਈ ਫਸ ਗਿਆ ਹੋਵੇ। ਇਹ ਵੀ ਕਹਿੰਦਾ ਸੀ ਮੈਂ ਢਾ ਦੂੰ, ਕਹਿੰਦਾ ਸੀ ਉੱਤੇ ਆਂਦਾ ਮੈਨੂੰ ਦਵਾ ਆਂਦਾ ਆਂਦਾ ਮੈਂ ਵੇਖਿਆ ਢਾਉਂਦੇ, ਮੈਂ ਕਿਹਾ ਵੇਖੀ ਤਾਂ ਅਸੀਂ ਵੀ ਜਾਂਦੇ ਆ, ਵੇਖਣ ਚ ਤੇ ਢਾਉਣ ਚ ਫਰਕ ਬਹੁਤ ਆ।
ਭੱਜਣਗੇ ਐਂ ਜਾਂਦੇ ਕੱਢ ਕੇ।
ਬਣਾਉਣਗੇ ਭੱਜਣ ਦਾ ਤਾਂ ਫਿਰ।
ਗਈ, ਉਹ ਬੁਰਜੀ ਗਈ।
ਹੂੰ, ਉਹ ਹੀ।
ਕੈਮਰਾ ਰੱਖ।
ਬਾਈ ਜੀ, ਕੀ ਹਾਲ ਆ?
ਬਣ ਗਈ ਵੀਡੀਓ?
ਬਣ ਗਈ, ਬਣ ਗਈ ਵੀਡੀਓ, ਬਣ ਗਈ, ਬਣ ਗਈ, ਬਣ ਗਈ, ਇਧਰੋਂ ਬਣਾ ਲਈ ਸੀ।
ਫਿਰ ਬੰਦੇ ਨੂੰ ਕਹਿਣਾ ਤਾਂ।
ਜਿਹੜਾ ਇਹ ਤੁਸੀਂ ਚਿਮਨੀ ਢਾਉਣ ਦਾ ਇਹ ਠੇਕਾ ਸਿਸਟਮ ਆ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਆ ਤੁਸੀਂ?
ਯੈਸ। ਅਸੀਂ ਸ਼੍ਰੀ ਮੁਕਤਸਰ ਸਾਹਿਬ ਪਿੰਡ ਕੌਣੀ ਤੋਂ ਆਏ ਹਾਂ।
ਅੱਛਾ, ਕੌਣੀ ਤੋਂ ਆਏ ਆ, ਸ੍ਰੀ ਮੁਕਤਸਰ ਸਾਹਿਬ ਤੋਂ।
ਹਾਂਜੀ ਹਾਂਜੀ।
ਤੇ ਇਹ ਤੁਹਾਡਾ ਕੀ ਕਿੰਨੇ ਚਿਰ ਦਾ ਤਜਰਬਾ ਇਹ? ਆਮ ਤਾਂ ਹੁਣ ਮਕਾਨ ਵੀ ਜਿੱਕਾਂ ਨਾਲ ਚੱਕੀ ਜਾਂਦੇ ਆ ਤੇ ਤਕਰੀਬਨ ਤਕਰੀਬਨ ਉਹ ਵੀ ਰਿਸਕ ਬਹੁਤ ਵੱਡਾ, ਤੇ ਆਹ ਤਾਂ ਉਦੋਂ ਵੀ ਵੱਡਾ ਰਿਸਕ ਆ ਜਿਹੜਾ ਤੁਹਾਡਾ ਤੁਸੀਂ ਇਹ ਕੰਮ ਕਰ ਰਹੇ ਹੈਗੇ। ਤੇ ਕੀ ਤੁਹਾਡਾ ਕਿੰਨੇ ਚਿਰ ਦਾ ਇਹ ਤਜਰਬਾ ਗਾ?
ਪਹਿਲਾਂ ਹੀ ਸਾਡੇ ਮੰਨ ਲਓ ਡੈਡੀ ਕਰਦੇ ਸੀਗੇ ਜੀ ਕੰਮ।
ਠੀਕ ਹੈ।
ਉਹਨਾਂ ਦੇ ਨਾਲ ਮੰਨ ਲਓ ਸਕੂਲ ਨੂੰ ਅਸੀਂ ਜਿਵੇਂ ਪੜ੍ਹ ਕੇ ਜੀ ਬਾਅਦ ਚ ਹਟ ਕੇ ਸਕੂਲੋਂ ਨਾਲ ਇਹਨਾਂ ਦੇ ਕੰਮ ਚ ਆ ਗਏ ਜੀ ਕਿੱਤੇ ਚ ਜੀ।
ਠੀਕ ਹੈ। ਠੀਕ ਹੈ।
ਇਹ ਮੰਨ ਲਓ ਪੀੜ੍ਹੀ ਤੁਰਿਆ ਆਉਂਦਾ ਜੀ ਕੰਮ ਆਪਣਾ।
ਅੱਛਾ, ਪੀੜ੍ਹੀ ਦਰ ਪੀੜ੍ਹੀ ਤੁਰਿਆ ਆਉਂਦਾ।
ਹਾਂਜੀ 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 ਹਾਂਜੀ।
ਪੀੜ੍ਹੀ ਦਰ ਪੀੜ੍ਹੀ ਵਾਲਾ।
ਠੀਕ ਹੈ। ਤੇ
ਇਹ ਤੁਹਾਨੂੰ ਮਿਸਤਰੀ ਵੀ ਕੋਈ ਮੰਨ ਕੇ ਚਲੋ ਪਿੰਡਾਂ ਦੇ ਵਿੱਚੋਂ ਨਹੀਂ ਮਿਲਦੇ, ਜ਼ਿਲ੍ਹੇ ਦੇ ਵਿੱਚ ਹੀ ਮਿਲਦੇ ਆ।
ਹਾਂਜੀ, ਇਹ ਜਿਹੜੇ ਜੀ ਬਾਕੀ ਇਹ ਜਿਹੜੇ ਮੇਨ ਕੰਮ ਇਹੀ ਕਰਦੇ ਆ ਜੀ।
ਜਿਵੇਂ ਮੁਕਤਸਰ ਜ਼ਿਲ੍ਹੇ 'ਚ ਅਸੀਂ ਕੰਮ ਕਰਦੇ ਆ, ਬਠਿੰਡੇ ਜ਼ਿਲ੍ਹੇ 'ਚ ਵੀ
ਠੀਕ ਹੈ, ਠੀਕ ਹੈ।
ਆਮ ਮਿਸਤਰੀ ਨਹੀਂ ਕਰਦਾ ਜੀ ਕੰਮ ਇਹ।
ਟਾਵੇਂ ਟਾਵੇਂ ਮਿਸਤਰੀ ਆ ਇਹ ਚਿਮਨੀਆਂ ਵਾਲੇ,
ਵੀ ਜਾਣੀ ਕਿ ਚਿਮਨੀ ਸਿੱਟਣ ਵਾਲਾ ਮਿਸਤਰੀ ਆਮ ਨਹੀਂ ਮਿਲਦਾ।
ਆਮ ਨਹੀਂ ਮਿਲਦਾ।
ਆਮ ਨਹੀਂ ਮਿਲਦੇ ਜੀ। ਹਾਂਜੀ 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 ਹਾਂ।
ਠੀਕ ਹੈ। ਤੁਹਾਡਾ ਜਾਣੀ ਕਿ ਦਾਦੇ ਪੜਦਾਦਿਆਂ ਤੋਂ ਹੀ ਤਜਰਬਾ ਇਹ।
ਹਾਂਜੀ ਹਾਂਜੀ, ਕੰਮ ਸ਼ੁਰੂ ਉਧਰ ਪਹਿਲਾਂ ਤੋਂ ਚੱਲੀ ਜਾਂਦਾ ਜੀ।
ਤੇ ਐਦੂ ਪਹਿਲਾਂ ਤੁਸੀਂ ਕਿੰਨੀਆਂ ਕੁ ਚਿਮਨੀਆਂ ਸਿੱਟਤੀਆਂ?
ਤਕਰੀਬਨ ਕੋਈ ਐਸਟੀਮੇਟ ਨਹੀਂਗਾ।
ਹਾਂਜੀ ਹਾਂਜੀ, ਬਹੁਤ ਡਿੱਗਦੀਆਂ ਜੀ।
ਕੋਈ ਐਸਟੀਮੇਟ ਨਹੀਂ। ਤੇ ਜਿਵੇਂ ਇਹ ਕੰਮ ਰਿਸਕੀ ਆ, ਕੋਈ ਤੁਹਾਨੂੰ ਕੋਈ ਕਿਸੇ ਗੱਲੋਂ ਕੋਈ ਦਿੱਕਤ ਆਈ ਹੋਵੇ ਜਾਂ ਕੋਈ ਨੁਕਸਾਨ ਆ, ਕਿਉਂ ਜਦੋਂ ਕੰਮ ਕਰਦੇ ਆ ਨੁਕਸਾਨ ਨਾਲ ਤਾਂ ਉਹ ਸੋਚ ਕੇ ਚੱਲਣਾ ਪੈਂਦਾ ਮੂਹਰੇ।
ਹਾਂ, ਛੋਟੀਆਂ ਮੋਟੀਆਂ ਸੱਟਾਂ ਤਾਂ ਹੋ ਗਈਆਂ, ਬਟ ਜਾਂ ਕੋਈ ਜਾਨ ਮਾਲ ਦਾ ਖਤਰਾ ਨਹੀਂਗਾ।
ਹਾਂਜੀ, ਮਾੜਾ ਮੋਟੇ ਕੋਈ ਝਰੀੜ ਝਰੂੜ ਵੱਜ ਜਾਂਦੇ, ਉਹ ਵੀ ਥੋੜਾ ਥੋੜਾ ਵੱਜ ਜਾਂਦਾ ਜੀ, ਉਹ ਕੋਈ ਦਿੱਕਤ ਨਹੀਂ ਆਈ ਜੀ।
ਠੀਕ ਹੈ। ਜਿਵੇਂ ਆ ਹੁਣ ਆਪਾਂ ਮੰਨ ਲਓ ਗੱਲ ਵੀ ਇਹ ਹੁਣ ਤੁਸੀਂ ਚਾਰ ਚੁਫੇਰੇ ਉਹਦਾ ਥੱਲਾ ਕੱਢ ਲਿਆ, ਤੇ ਹੁਣ ਜਦੋਂ ਡਿੱਗਣ ਦੇ ਮੌਕੇ ਤੁਸੀਂ ਕੀ ਤੁਹਾਡੇ ਕੋਲੇ ਤਜਰਬਾ ਵੀ
ਹਾਂਜੀ
ਸਾਡੇ ਚੋਂ ਇੱਕ
ਹੁਣ ਡਿੱਗੂਗੀ ਜਾਂ ਕੀ ਗੱਲਬਾਤ, ਇਹ ਥੱਲੇ ਵੀ ਲੈ ਸਕਦੀ ਆ, ਵੀ ਤੁਸੀਂ ਕਹਿਣ ਤੋਂ ਭਾਵ ਵੀ ਇੱਥੋਂ ਹੁਣ ਭੱਜ ਕੇ ਬੰਦੇ ਨੂੰ ਤਾਂ ਇਹ ਨਿਕਲ ਨਹੀਂ ਦਿੰਦੀ, ਜੇ ਆਪਾਂ ਕਹਿ ਦਈਏ ਭੱਜ ਕੇ ਜਾ ਵੜੂ, ਤੇ ਇਹਦਾ ਕੀ ਤਜਰਬਾ, ਇਹ ਥੱਲੇ ਨੂੰ ਬੈਠੂਗੀ ਕਿ ਸਾਈਡ ਤੇ ਡਿੱਗੂਗੀ?
ਹਾਂਜੀ ਹਾਂਜੀ। ਇਹ ਮੰਨ ਲਓ ਜਿਵੇਂ ਆਹ ਤੇੜਾਂ ਦੀ ਨੀ ਜੀ, ਜਦੋਂ ਮੰਨ ਲਓ ਡਿੱਗਣੀ ਉਹ ਤੇੜਾਂ ਛੱਡ ਹੀ ਜਾਂਦੀ ਹੈ, ਚੌੜੀਆਂ ਹੁੰਦੀਆਂ ਨੇ, ਉਦੋਂ ਪਤਾ ਲੱਗ ਜਾਂਦਾ ਜੀ ਮੰਨ ਲਓ, ਉਦੋਂ ਫਿਰ ਹਾਂਜੀ ਦੂਰ ਭੱਜ ਜਾਂਦੇ ਆ ਜੀ।
ਹਾਂ, ਠੀਕ ਆ। ਉਦੋਂ ਤੁਸੀਂ ਚੌਕਸ ਰਹਿਣ ਲੱਗ ਜਾਂਦੇ ਹੋ।
ਇੱਕ ਜਾਣਾ ਤਾਂ ਵੀ ਮੰਨ ਕੇ ਚਲੋ ਇਹ ਚਿਮਨੀ ਦੇ ਵਿੱਚ ਇੱਟਾਂ ਕੱਢਦਾ, ਇੱਕ ਜਾਣਾ ਸਿਰਫ ਮਗਰਲੀ ਸਾਈਡ ਗੌਰ ਤੇ ਹੁੰਦਾ।
ਠੀਕ ਹੈ,
ਹਾਂਜੀ, ਨਿਗਾਹ
ਠੀਕ ਹੈ,
ਕੋਈ ਵੀ ਹਲਚਲ ਹੁੰਦੀ ਹੈ, ਮਾੜੀ ਮੋਟੀ ਦਰਾਰ ਵੀ ਆਉਂਦੀ ਆ,
ਰੱਖਦਾ ਜੀ ਇੱਕ ਬੰਦਾ, ਉਹ ਪਹਿਲਾਂ
ਠੀਕ ਹੈ।
ਤਾਂ ਅਸੀਂ ਇੱਕ ਦੂਸਰੇ ਆਦਮੀ ਨੂੰ ਕਹਿ ਜਾਈਦਾ ਭੱਜ ਲਓ।
ਆਵਾਜ਼ ਦੇ ਦਿੰਦਾ ਜੀ ਫਿਰ।
ਤੇ ਐਸਟੀਮੇਟ ਇਹ ਕਿੰਨੇ ਦਿਨਾਂ ਦਾ ਕੰਮ ਹੁੰਦਾ ਤੁਹਾਡਾ ਇਹ?
ਹਾਂ, ਦੋ ਦਿਨਾਂ ਦਾ ਹੁੰਦਾ ਜੀ ਕੰਮ।
ਐਸਟੀਮੇਟ ਇਹ ਦੋ ਦਿਨਾਂ ਦਾ ਕੰਮ ਹੁੰਦਾ ਜੀ।
ਵੀ ਜਿਵੇਂ ਅੱਜ ਅੱਜ ਨਹੀਂ ਇਹ ਕਲੀਅਰ ਹੁੰਦੀ,
ਅੱਜ ਹਾਂਜੀ ਹਾਂਜੀ, ਕੱਲ੍ਹ ਨੂੰ ਨਿਬੜ ਜੂਗਾ ਜੀ ਕੰਮ ਆਪਣਾ।
ਅੱਜ ਨਹੀਂ ਕੱਲ ਨੂੰ ਕਲੀਅਰ ਹੋ,
ਕੱਲ ਨੂੰ ਜਾਣੀ ਕਿ
ਹਾਂਜੀ ਹਾਂਜੀ,
ਦੁਪਹਿਰ ਤੱਕ ਡਿੱਗ
ਡਿੱਗ ਸਕਦੀ ਆ,
ਕੱਲ੍ਹ ਨੂੰ ਦੁਪਹਿਰ ਤੱਕ ਹੋ ਜੂਗਾ ਜੀ।
ਸਕਦੀ ਹੈ।
ਦੁਪਹਿਰ ਤੱਕ ਹੋ ਜਾਊਗਾ।
ਹਾਂਜੀ ਹਾਂਜੀ।
ਹਾਂ, ਤੁਹਾਨੂੰ ਡਿੱਗਦੀ ਦੀ ਵੀਡੀਓ ਵੀ ਦਿਖਾਵਾਂਗੇ।
ਠੀਕ ਹੈ, ਠੀਕ ਹੈ।
ਹਾਂ, ਸਾਰਾ ਪ੍ਰੋਸੈਸ ਦਿਖਾਵਾਂਗੇ ਕਿੱਦਾਂ ਡਿੱਗਦੀ ਹੈ ਇਹ।
ਤੇ ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕਿੰਨੀ ਉਚਾਈ ਕਿੰਨੀ ਹੋਊ ਇਹਦੀ?
ਚਾਈ
ਤਕਰੀਬਨ ਡੇਢ ਸੌ ਫੁੱਟ ਹੀ।
ਡੇਢ ਸੌ ਫੁੱਟ।
ਹਾਂਜੀ।
ਬਹੁਤ ਬਾਈ ਤੁਹਾਡਾ ਧੰਨਵਾਦ ਵੀ ਆ ਤੇ ਕੰਮ ਵੀ ਤੁਹਾਡਾ ਬਹੁਤ ਰਿਸਕੀ ਆ, ਠੀਕ ਆ। ਅਗਲਾ ਕਹਿ ਦਿੰਦਾ ਵੀ ਪੈਸਾ, ਠੀਕ ਆ, ਜੋ ਪੈਸਾ ਤਾਂ ਰਿਸਕੀ ਕੰਮ 'ਚ ਹੁੰਦਾ ਹੀ ਆ।
ਹਾਂਜੀ ਹਾਂਜੀ, ਹੁੰਦਾ ਹੀ ਹੈ ਜੀ। ਹਾਂਜੀ
ਤੇ ਜੇ ਆਪਾਂ ਕਹਿ ਦਈਏ ਵੀ ਗੱਲ ਬੰਦਾ ਵੀ ਕੋਈ ਯਾਰ ਪੰਜ ਹਜ਼ਾਰ ਦਿਹਾੜੀ ਪਾਉਂਦਾ, ਕੋਈ ਸੱਤ ਪਾਉਂਦਾ, ਕੋਈ ਦਸ ਪਾਉਂਦਾ ਬੇਸ਼ੱਕ, ਤੇ ਪਰ ਮੌਤ ਦੇ ਮੂੰਹ ਦੇ ਵਿੱਚ ਹਰ ਇੱਕ ਬੰਦਾ ਆਉਂਦਾ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਕਿਉਂ ਅਸੀਂ ਉੱਥੇ ਪਾਸੇ ਖੜੇ ਵੀ ਡਰੀ ਜਾਂਦੇ ਹੈਗੇ ਵੀ ਕਿਤੇ ਉੱਤੇ ਨਾ ਡਿੱਗ ਪਏ, ਤੇ ਤੁਸੀਂ ਬਿਲਕੁਲ ਇਹ ਕੰਮ।
Dhillon ਸਾਹਿਬ, ਜੇ ਕਿਸੇ ਨੇ ਢਵਾਉਣੀ ਹੋਵੇ ਚਿਮਣੀ, ਬਣਾਉਣੀ ਹੋਵੇ, ਆਪਾਂ ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ ਨੀਚੇ।
ਠੀਕ ਹੈ, ਠੀਕ ਹੈ।
ਬੋਲ ਜੀ।
ਤੇ ਨੰਬਰ ਹੈਗਾ ਸਾਡਾ ਅਠਾਨਵੇਂ ਸੱਤ ਸੌ ਇੱਕੀ ਉਨਤਾਲੀ ਤਿੰਨ ਗਿਆਰਾਂ।
ਅਠਾਨਵੇਂ ਸੱਤ ਸੌ ਇੱਕੀ ਉਨਤਾਲੀ ਤਿੰਨ ਗਿਆਰਾਂ। ਤੇ ਨਾਮ ਕੀ ਆ ਆਪਣਾ?
ਮੇਰਾ ਨਾਮ ਜਸਪ੍ਰੀਤ ਹੈ ਜੀ, ਪਿੰਡ ਕੋਉਣੀ।
ਜਸਪ੍ਰੀਤ, ਪਿੰਡ ਕੋਉਣੀ।
ਇੱਕ ਹੋਰ ਨੰਬਰ ਜੀ, ਅਠਾਨਵੇਂ ਪੰਜ ਸੌ ਬਵੰਜਾ ਸਤਾਨਵੇਂ ਦੋ ਸੌ ਅਠਾਸੀ ਜੀ।
ਅਠਾਨਵੇਂ ਪੰਜ ਸੌ ਬਵੰਜਾ ਸਤਾਨਵੇਂ ਦੋ ਸੌ ਅਠਾਸੀ, ਸੰਦੀਪ ਸਿੰਘ।
ਸਤਾਨਵੇਂ ਦੋ ਸੌ ਅਠਾਸੀ ਜੀ। ਹਾਂਜੀ, ਸੰਦੀਪ ਸਿੰਘ ਜੀ।
ਤੇ ਦੋਸਤੋ ਗੱਲ ਇਹ ਆ ਵੀ ਇਹ ਕੋਉਣੀ ਆ ਬਾਈਆਂ ਦਾ ਪਿੰਡ। ਕਿਸੇ ਬੰਦੇ ਨੂੰ ਵੀ ਕੋਈ ਉੱਚੀ ਇਮਾਰਤ ਹੋਵੇ ਤੇ ਤਕਰੀਬਨ ਤਕਰੀਬਨ ਜਾਂ ਕੋਈ ਤਕਰੀਬਨ ਭੱਠਿਆਂ ਦਾ, ਇਹ ਚਿਮਣੀਆਂ ਦਾ ਕੰਮ ਸਪੈਸ਼ਲ ਤੌਰ ਤੇ ਇਹ ਕਰਦੇ ਆ। ਤੇ ਜੇ ਕਿਸੇ ਬਾਈ ਨੂੰ ਲੋੜ ਹੋਵੇ ਤੇ ਇਹਨਾਂ ਨਾਲ ਕੰਟੈਕਟ ਕਰ ਸਕਦਾ, ਤੇ ਆਪਾਂ ਉੱਤੇ ਨੰਬਰ ਵੀ ਚਲਾਵਾਂਗੇ ਤੇ ਤੁਹਾਨੂੰ ਸਾਰਾ ਪ੍ਰੋਸੈਸ ਆਹ ਦਿਖਾਵਾਂਗੇ ਤੇ ਡਿੱਗਦਾ ਵੀ ਤੁਹਾਨੂੰ ਸਾਰਾ ਇਹ ਦਿਖਾਵਾਂਗੇ ਵੀ ਕਿਸ ਹਿਸਾਬ ਨਾਲ ਇਹ ਸਿੱਟਦੇ ਆ। ਤੇ ਆਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਲਾਵਾਂਗੇ ਇਹ ਸ਼ਾਰਟ। ਤੇ ਧੰਨਵਾਦ ਸਾਰਿਆਂ ਦਾ।
ਗਈ ਉਹ ਬੁਰਜੀ ਗਈ, ਕੈਮਰਾ ਰੱਖ।
ਹੂੰ, ਉਹ ਹੀ।
ਬਣ ਗਈ ਵੀਡੀਓ।
ਬਣ ਗਈ, ਬਣ ਗਈ ਵੀਡੀਓ, ਬਣ ਗਈ, ਬਣ ਗਈ, ਬਣ ਗਈ। ਇਧਰੋਂ ਬਣਾ ਲਈ ਸੀ।
ਧੰਨਵਾਦ ਬਾਈ ਯਾਰ। ਧੰਨਵਾਦ ਬਾਈ, ਸਾਡਾ ਡਰ ਮੁੱਕ ਗਿਆ ਭਰਾਵਾ, ਤੁਸੀਂ ਤਾਂ ਕਹਿੰਦੇ ਕੱਲ ਨੂੰ ਡਿੱਗੂਗੀ। ਫਿਰ ਬੰਦੇ ਨੂੰ ਕਹਿਣਾ ਤਾਂ।